ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇਹ ਸੋਮਵਾਰ ਵਾਲੇ ਦਿਨ ਦਾ ਹੀ ਹੈ ਜਿਹੜਾ ਵੀਡੀਓ ਦੇਖ ਰਹੇ ਹੋ ਤੁਸੀਂ। ਸੋਮਵਾਰ ਵਾਲੇ ਦਿਨ ਜਦੋਂ ਕੱਪੜੇ ਉਤਾਰ ਕੇ ਲੈ ਕੇ ਆਈ ਸੀ, ਕੁਛ ਫੋਲ ਕੇ ਆਈ ਸੀ, ਉਸ ਦਿਨ ਦਾ ਹੀ ਵੀਡੀਓ ਇਹ। ਇੱਥੇ ਲੱਗੀ ਸੀਗੀ ਜਿਹੜੇ ਕੱਪੜੇ ਮਤਲਬ ਕਿ ਸੁੱਕ ਗਏ ਸੀਗੇ, ਨਾਲ ਦੀ ਨਾਲ ਮੈਂ ਕਿਹਾ ਤੈਅ ਕਰ ਦੇਵਾਂ ਵੀ ਫਿਰ ਥੋੜ੍ਹਾ ਤੁਹਾਨੂੰ ਪਤਾ ਹੀ ਹੈ ਇਕੱਠੇ ਜਿਹੇ ਹੋ ਜਾਂਦੇ ਨੇ, ਵਧੀਆ ਵੀ ਨਹੀਂ ਲੱਗਦੇ ਹੈ ਨਾ। ਕਲੇਰ ਸਾਹਿਬ ਦੇਖ ਰਹੇ ਸੀ ਟੀਵੀ, ਇਹਨਾਂ ਨੂੰ ਜ਼ਿਆਦਾ ਖਬਰਾਂ ਦਾ ਹੀ ਹੁੰਦਾ, ਇਹ ਖਬਰਾਂ ਹੀ ਦੇਖਦੇ ਨੇਗੇ। ਇਸ ਤੋਂ ਬਾਅਦ ਦੂਸਰੇ ਦਿਨ ਜਿਹੜਾ ਵਲੌਗ ਸਟਾਰਟ ਹੋਇਆਗਾ, ਉਸ ਤੋਂ ਬਾਅਦ ਕੋਈ ਵੀ ਕਲਿੱਪ ਨਹੀਂ ਸ਼ੂਟ ਹੋਈ ਹੈਗੀ ਤੇ ਅਗਲੀ ਮਾਰਨਿੰਗ ਜਾ ਕੇ ਹੀ, ਜਾਣੀ ਕਿ ਮੰਗਲਵਾਰ ਵਾਲੇ ਦਿਨ ਵੀਡੀਓ ਕੰਪਲੀਟ ਹੋਇਆ ਸਾਰਾ। ਚਲੋ ਜੀ, ਇੱਥੇ ਕੱਪੜੇ ਜਿਹੜੇ ਨੇ ਤੈਅ ਲਾ ਕੇ ਇਹਨਾਂ ਨੂੰ ਰੱਖੂੰਗੇ ਤੇ ਉਸ ਤੋਂ ਬਾਅਦ ਦੇਖਦੇ ਹਾਂ, ਤੁਹਾਨੂੰ ਮਾਰਨਿੰਗ ਮਿਲਦੇ ਆ ਨੈਕਸਟ। ਤੇ ਲਓ ਜੀ, ਇੱਥੇ ਨੈਕਸਟ ਜਿਹੜੀ, ਨਹੀਂ ਨਹੀਂ ਮਾਰਨਿੰਗ ਨੈਕਸਟ ਨਹੀਂ ਹੋਈ, ਸੌਰੀ। ਇੱਥੇ ਸ਼ਾਇਦ ਹਾਂ ਮੈਂ ਚਾਹ ਵੀ ਰੱਖੀ ਹੋਈ ਸੀ ਤੇ ਕੱਪੜੇ ਉਤਾਰਨ ਚਲੀ ਗਈ ਸੀ, ਮੇਰੇ ਯਾਦ ਆ ਗਿਆ, ਕਿਉਂਕਿ ਕਈ ਵਾਰ ਮਾਈਂਡ ਦੇ ਵਿੱਚੋਂ ਗੱਲ ਡਿਲੀਟ ਹੋ ਜਾਂਦੀ, ਨਹੀਂ ਪਤਾ ਲੱਗਦਾ ਨਾ। ਤੇ ਇੱਥੇ ਚਾਹ ਵੀ ਉਬਲ ਗਈ ਸੀ, ਆਪਾਂ ਚਾਹ 'ਚ ਲੱਗਿਆ ਦੁੱਧ ਪਾਉਣ, ਕਿਉਂਕਿ ਇੱਥੇ ਸਨੀ ਆ ਗਿਆ ਸੀ ਜੀ। ਇਹ ਉਸ ਤੋਂ ਬਾਅਦ ਦਾ ਜਿਹੜਾ ਬਲੌਗ ਹੈਗਾ, ਸਨੀ ਆ ਗਿਆ ਸੀਗਾ ਇੱਥੇ ਤੇ ਆਪਾਂ ਚਾਹ ਬਣਾਈ ਸੀ, ਨਾਲ ਸਨੀ ਨੂੰ ਜਿਹੜੇ ਆਪਾਂ ਰਾਈਸ ਬਣਾਏ ਸੀ ਬੜੀਆਂ ਵਾਲੇ, ਉਹ ਦੇ ਰਹੀ ਸੀ ਮੈਂ, ਕਿਉਂਕਿ ਉਹ ਉਸ ਦਿਨ ਲੇਟ ਹੋ ਗਿਆ ਸੀਗਾ। ਸੋਮਵਾਰ ਵਾਲੇ ਦਿਨ ਥੋੜ੍ਹਾ ਲੇਟ ਆਇਆ ਸੀਗਾ। ਫਿਰ ਉਸਦੇ ਆਉਣ ਤੋਂ ਬਾਅਦ ਇੱਥੇ ਚਾਹ ਵੀ ਬਣਾਈ ਸੀ ਮੈਂ, ਉਸ ਤੋਂ ਪਹਿਲਾਂ ਕੱਪੜੇ ਤੈਅ ਲਗਾ ਲਏ ਸੀ। ਹਾਂ, ਕਈ ਵਾਰ ਨਹੀਂ ਯਾਦ ਰਹਿੰਦਾ ਹੈ ਨਾ। ਤੇ ਚਾਹ ਬਣਾ ਕੇ ਬਸ ਉਸ ਤੋਂ ਬਾਅਦ ਇੱਥੇ ਨੈਕਸਟ ਮਾਰਨਿੰਗ
ਕਿੱਥੇ ਬਰਾਣੀ ਸਾਈਡ ਕਿੱਧਰ? ਹੈਲੋ ਜੀ, ਲਓ ਜੀ, ਨੈਕਸਟ ਮਾਰਨਿੰਗ ਹੋ ਗਈ ਤੇ 10 ਕੁ ਦਾ ਟਾਈਮ ਆ। ਅਸੀਂ ਚੱਲੇ ਆ ਹੁਣ ਕਲੇਰ ਸਾਹਿਬ ਦੇ ਅੱਜ ਟਾਂਕੇ ਕਟਵਾਉਣ, ਦਿਨ ਮੰਗਲਵਾਰ। ਤੇ ਆ ਪਿਆ ਰਿਮੋਟ ਏਸੀ ਬੰਦ ਕਰ ਜੇ ਕਿਤੇ ਭੁੱਲ ਜੀਏ। ਇੱਧਰ ਪਿੰਦਰ ਲਵਾਇਆ ਹੋਇਆ ਫਲਾਵਰ। ਚਲੋ ਜੀ, ਕਲੇਰ ਸਾਹਿਬ ਬਾਹਰ ਖੜ ਗਏ, ਬੈਠ ਗਏ ਗੱਡੀ 'ਚ, ਆਪਾਂ ਚੱਕ ਲਈ ਉਹਨਾਂ ਦੇ। ਮੇਰਾ ਫੋਨ ਦੂਜਾ।
ਲਓ ਜੀ, ਘਰ ਤੋਂ ਆਪਾਂ ਚੱਲ ਪਏ ਸੀ। ਇੱਥੇ ਸ਼ਾਇਦ ਆਪਾਂ ਪਹੁੰਚ ਗਏ ਸੀ ਸਾਜਲੀ। ਸੁਨਾਮ ਤੋਂ ਇੱਧਰ ਹੀ ਸੀਗੇ, ਹਜੇ ਸਾਜਲੀ ਪਹੁੰਚ ਗਏ ਸੀਗੇ, ਕਿਉਂਕਿ ਇਹ ਰਸਤਾ ਠੀਕ ਆ। ਵੈਸੇ ਤਾਂ ਪਿੰਡਾਂ ਵਿੱਚ ਦੀ ਵੀ ਜਾਇਆ ਜਾ ਸਕਦਾ, ਜਿਵੇਂ ਕਿ ਉਗਰਾਹਾਂ, ਬਕਸੀਵਾਲ ਵਿੱਚ ਦੀ, ਪਰ ਇਹ ਸਾਜਲੀ ਵਿੱਚ ਦੀ ਬਿਲਕੁਲ ਸਿੱਧਾ ਹੀ ਰੋਡ ਆ, ਕੋਈ ਪਿੰਡ ਨਹੀਂ ਆਉਂਦਾ ਹੈਗਾ, ਬਸ ਇਹ ਸਾਜਲੀ ਸ਼ਹਿਰ ਹੀ ਹੈਗਾ। ਵੈਸੇ ਤਾਂ ਹੈਗਾ ਤਾਂ ਪਿੰਡ ਆ, ਪਰ ਉਹ ਮਤਲਬ ਕਿ ਮਾਰਕੀਟ ਬਣੀ ਹੋਈ ਹੈਗੀ ਹੈ ਨਾ। ਤੇ ਚਲੋ ਜੀ, ਇੱਥੇ ਆਪਾਂ ਦੇਖੋ ਪਹੁੰਚ ਗਏ ਸੀਗੇ ਸੁਨਾਮ। ਇੱਥੇ ਸ਼ਹੀਦ ਊਧਮ ਸਿੰਘ ਦਾ ਜਿਹੜਾ ਬੁੱਤ ਲੱਗਿਆ ਹੋਇਆ ਹੈਗਾ ਤੇ ਉਹੀ ਸੁਨਾਮ ਤੋਂ ਆਪਾਂ। ਤੇ ਚਲੋ ਕਈਆਂ ਨੂੰ ਨਹੀਂ ਪਤਾ ਹੈ ਨਾ, ਮੈਂ ਕਿਹਾ ਦੱਸ ਹੀ ਦੇਵਾਂ। ਤੇ ਲਓ ਜੀ, ਹਸਪੀਟਲ ਆਪਾਂ ਪਹੁੰਚ ਗਏ। ਆਪਾਂ ਸਿਵਲ ਹਸਪੀਟਲ ਦੇ ਵਿੱਚੋਂ ਹੀ ਇਲਾਜ ਕਰਵਾਇਆ ਸੀ ਕਲੇਰ ਸਾਹਿਬ ਦੇ, ਜਾਣੀ ਕਿ ਜਿਹੜੇ ਸਕਰੂ ਸੀ ਉਹ ਕਢਵਾਏ ਸੀਗੇ ਹੈ ਨਾ। ਕਾਫੀ ਕੰਮ ਹੋਏ ਨੇ ਅੱਜ, ਕਾਫੀ ਕੰਮ ਉਲਝਿਆ ਪਿਆ ਸੀਗਾ ਮੇਰਾ, ਉਹ ਅੱਜ ਕੰਮ ਜਾ ਕੇ ਹੋਇਆ ਪੂਰਾ।
ਲਓ ਜੀ, ਆਪਾਂ ਪਹੁੰਚ ਗਏ ਇੱਥੇ ਸੁਨਾਮ, ਟਾਂਕੇ ਕਟਵਾ ਲਏ ਤੇ ਇੱਥੇ ਲੱਗਿਆ ਗੋਲ ਗੱਪੇ ਖਾਣ।
ਤੇ ਉਸ ਤੋਂ ਬਾਅਦ ਆਪਾਂ ਆਪਣੇ ਜਿਹੜੇ ਕੰਮਕਾਰ ਸੀ ਖਤਮ ਕਰਨ ਤੋਂ ਬਾਅਦ ਇੱਥੇ ਬੈਠ ਕੇ ਲੱਗੇ ਗੋਲ ਗੱਪੇ ਖਾਣ।
ਲੱਛੇ ਦੇ ਹਾਂ, ਲੱਛੇ 100 ਖਤਮ।
ਵੈਸੇ ਇੱਥੇ ਘਰ ਲਈ ਕੁਛ ਲੈ ਕੇ ਜਾ ਰਹੇ ਸੀ ਖਾਣ ਲਈ, ਕਿਉਂਕਿ ਹੁਣ ਲੰਚ ਟਾਈਮ ਹੋ ਗਿਆ ਸੀਗਾ ਵੀ ਜਾ ਕੇ ਕੀ ਬਣਾਵਾਂਗੇ, ਟਾਈਮ ਬਹੁਤ ਇੱਕ ਗਰਮੀ ਦੇ ਵਿੱਚ ਰਿਹਾ, ਪੂਰਾ ਦਿਨ ਥਕਾਵਟ ਹੋ ਗਈ ਹੈ ਨਾ।
ਖਾਏਗਾ ਤੂੰ? ਤੇਰੇ ਡੈਡੀ ਨੂੰ ਵੀ ਦੇ ਦੇ।
ਤਾਂ ਕਰਕੇ ਇੱਥੇ ਬਸ ਆਪਾਂ ਗੋਲ ਗੱਪੇ ਲੈ ਰਿਹਾ ਸੀ ਸਣੀ, ਪੈਕ ਕਰਾ ਰਿਹਾ ਸੀ ਸਮੋਸੇ ਤੇ ਭਟੂਰੇ।
ਮੇਰੇ ਟਰੇ 'ਚ ਹੀ ਰੱਖ।
ਤੇ ਫਿਰ ਮੈਨੂੰ ਸਾਹਮਣੇ ਗੋਲ ਗੱਪਿਆਂ ਵਾਲੀ ਰੇਹੜੀ ਦਿਖੀ ਤਾਂ ਫਿਰ ਮੈਂ ਕਿਹਾ ਵੀ ਨਹੀਂ, ਮੈਂ ਖਾਣੇ।
ਤੂੰ ਖਾ ਲਾ।
ਇੱਕ ਪਲੇਟ ਮੰਗਵਾਈ ਸੀ, ਪਰ ਉਹਦੇ ਵਿੱਚੋਂ ਆਪਾਂ ਵੰਡ ਕੇ ਖਾ ਲਏ ਸੀ।
ਆ ਗਲਾਸ ਪਰੇ ਕਰ।
ਕਲੇਰ ਸਾਹਿਬ ਨੇ ਵੀ, ਪਿੰਦਰ ਨੇ, ਸਨੀ ਪੈਕ ਕਰਵਾ ਰਿਹਾ ਸੀ। ਲਓ ਜੀ, ਖਾਣਾ ਆਪਣਾ ਆ ਗਿਆ ਪੈਕ ਹੋ ਕੇ। ਹੁਣ ਆਪਾਂ ਤੁਹਾਨੂੰ ਸਿੱਧੇ ਘਰ ਮਿਲਦੇ। ਉਸ ਤੋਂ ਪਹਿਲਾਂ ਇੱਕ ਕੰਮ ਹੋਰ ਕੀਤਾ ਸੀ ਘਰ ਆਉਣ ਤੋਂ ਪਹਿਲਾਂ, ਲਾਸਟ ਵਾਲਾ ਨਰਸਰੀ ਜਾਣਾ ਸੀਗਾ। ਨਰਸਰੀ ਜਾ ਕੇ ਆਪਾਂ ਮਾਲੀ ਨੂੰ ਕਹਿ ਕੇ ਆਉਣਾ ਸੀ ਘਾਹ ਕੱਟਣ ਦੇ ਲਈ, ਕਿਉਂਕਿ ਬਹੁਤ ਵੱਡਾ ਘਾਹ ਹੋਇਆ ਪਿਆ ਸੀਗਾ। ਆਪਾਂ ਨੂੰ ਉੱਥੇ ਕੋਈ ਮਸ਼ੀਨ ਮਿਲੀ ਨਹੀਂ ਹੈਗੀ। ਫਿਰ ਇਹ ਸੀ ਵੀ ਨਰਸਰੀ ਜਾ ਕੇ ਆਪਾਂ ਚਲੋ ਮਾਲੀ ਨੂੰ ਕਹਿ ਆਉਣੇ ਆ, ਪਰ ਮਾਲੀ ਉੱਥੇ ਸਾਨੂੰ ਕੋਈ ਵੀ ਨਹੀਂ ਮਿਲਿਆ। ਪਰ ਉੱਥੋਂ ਨੰਬਰ ਮਿਲ ਗਏ ਸੀ ਕਾਫੀ ਮਾਲੀਆਂ ਦੇ, ਹੈ ਨਾ। ਉੱਥੇ ਉਹਨਾਂ ਨੇ ਲਿਸਟ ਬਣਾ ਕੇ ਲਾਈ ਹੋਈ ਸੀਗੀ, ਮਾਲੀਆਂ ਦੇ ਨੰਬਰ, ਨਾਮ ਵਗੈਰਾ ਦਿੱਤੇ ਹੋਏ ਸੀਗੇ। ਫਿਰ ਉੱਥੇ ਜਾ ਕੇ ਆਪਾਂ ਨੰਬਰ ਜਿਹੜੇ ਨਾਮ ਸੀਗੇ ਉਹ, ਸੌਰੀ, ਮੈਂ ਤਾਂ ਫੋਟੋ ਹੀ ਖਿੱਚ ਲਈ ਸੀਗੀ ਫੋਨ ਦੇ ਵਿੱਚ। ਮੈਂ ਕਿਹਾ ਵੀ ਜਿਹੜੇ ਦਾ ਨੰਬਰ ਲੱਗੂਗਾ ਹੈ ਨਾ, ਲਾ ਲਾਂਗੇ। ਕਈ ਵਾਰ ਹੁੰਦਾ ਵੀ ਜੇ ਇੱਕ ਨੰਬਰ ਉਹਨਾਂ 'ਚੋਂ ਲੈ ਆਉਂਦੇ ਹੈ ਨਾ, ਤਾਂ ਨਾਲ ਲੱਗਿਆ ਇਹ ਵੀ ਹੋ ਜਾਂਦਾ। ਪੂਰੀ ਸਲਿੱਪ ਦੀ ਆਪਾਂ ਨੰਬਰ ਹੀ ਜਿਹੜੀ ਉਹ ਫੋਟੋ ਹੀ ਲੈ ਲਈ ਸੀਗੀ। ਲਓ ਜੀ, ਇੱਥੇ ਪਹੁੰਚ ਗਏ ਸੀਗੇ ਆਪਾਂ ਨਰਸਰੀ 'ਤੇ। ਤੁਹਾਨੂੰ ਦੱਸ ਦਿੰਦੇ ਹਾਂ ਵੀ ਜ਼ਿਆਦਾਤਰ ਪਲਾਂਟ ਨੇ ਜਿਹੜੇ ਮੈਂ ਇਸੇ ਨਰਸਰੀ ਤੋਂ ਲੈਂਦੀ ਹਾਂ। ਇਸ ਨਰਸਰੀ ਦਾ ਨਾਮ ਹੈਗਾ ਇਹਦਾ ਵਿਸ਼ਵਾਸ ਨਰਸਰੀ। ਬਾਕੀ ਸਾਹਮਣੇ ਬੋਰਡ ਲੱਗਿਆ ਹੋਇਆ ਤੁਹਾਨੂੰ ਦਿਖ ਵੀ ਰਿਹਾ ਹੋਣਾ। ਬਸ ਇੱਥੇ ਆਪਾਂ ਮਾਲੀ ਦੇ ਨੰਬਰ ਵਗੈਰਾ ਲੈ ਲਏ ਸੀਗੇ। ਉਸ ਤੋਂ ਬਾਅਦ ਹੁਣ ਤੁਹਾਨੂੰ ਸਿੱਧਾ ਜਾ ਕੇ ਘਰ ਮਿਲਦੇ ਆ। ਲਓ ਜੀ, ਇੱਥੇ ਆ ਗਏ ਸੀਗੇ ਘਰ ਤੇ ਇੱਥੇ ਹੁਣ ਆਉਣ ਸਾਰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਇੰਨੀ ਭੁੱਖ ਲੱਗੀ ਸੀਗੀ, ਬੱਚਿਆਂ ਤੋਂ ਵੀ ਨਹੀਂ ਵੇਟ ਹੋ ਰਿਹਾ ਸੀ ਮੇਰੇ ਤੋਂ। ਇੰਨਾ ਕੁ ਸ਼ੁਕਰ ਆ ਵੀ ਸੁਬਾਹ ਸਾਨੂੰ ਇਹ ਸੀ ਵੀ ਜਾਣ ਆਉਣ ਲੱਗੂਗਾ। ਡਾਕਟਰ ਸਾਹਿਬ ਦੀ ਕੋਈ ਮੀਟਿੰਗ ਸੀਗੀ ਤੇ ਮੀਟਿੰਗ 'ਚ ਸੀਗੇ ਉਹ। ਉਸ ਤੋਂ ਬਾਅਦ ਇੱਕ 12:30 ਜਾਂ 1 ਦੇ ਕਰੀਬ ਇਹਨਾਂ ਨੇ ਟਾਂਕੇ ਕੱਟੇ ਨੇ, ਪਰ ਬਿਲਕੁਲ ਠੀਕ ਨੇ ਟਾਂਕੇ, ਬਿਲਕੁਲ ਮਤਲਬ ਕਿ ਵਧੀਆ ਨਿਕਲੇ ਨੇਗੇ। ਹੁਣ ਸਟੈਂਡ ਵਗੈਰਾ ਦੇ ਜਿਹੜਾ ਵਾਕਰ ਹੁੰਦਾ ਉਹਦੇ ਨਾਲ ਨਹੀਂ ਤੁਰਨਾ ਕਲੇਰ ਸਾਹਿਬ ਨੇ। ਹੁਣ ਹਾਕੀ ਵਗੈਰਾ ਜਾਂ ਉੱਦਾਂ ਕੋਈ ਸੋਟੀ ਵਗੈਰਾ ਲੈ ਲੈਣ, ਡਾਕਟਰ ਸਾਹਿਬ ਕਹਿੰਦੇ ਵੀ ਉਹਦੇ ਨਾਲ ਤੁਰਨਾ। ਵਜਨ ਆ ਰਿਹਾ, ਮੋੜ ਕੇ ਵੀ ਦੇਖੀ ਸੀ ਲੱਤ, ਬਿਲਕੁਲ ਠੀਕ ਸੀ ਇਹਨਾਂ ਦੀ। ਲਓ ਜੀ, ਖਾਣਾ ਪੀਣਾ ਖਾਣ ਤੋਂ ਬਾਅਦ ਇੱਥੇ ਲੱਗੀ ਮੈਂ ਹੁਣ ਸ਼ਾਇਦ ਕੌਫੀ ਬਣਾਉਣ। ਸਨੀ ਕਹਿੰਦਾ ਕੌਫੀ ਪੀਣੀ ਹੈ, ਹੌਟ ਕੌਫੀ ਪੀਣੀ ਹੈ। ਮੈਂ ਕਿਹਾ ਚੱਲ ਬਣਾ ਲੈਂਦੀ ਹਾਂ। ਕੌਫੀ ਬਣਾਉਣ ਲੱਗੀ ਸੀਗੀ। ਬਾਕੀ ਚਲੋ ਹੁਣ ਇਹ ਆ ਵੀ ਕਲੇਰ ਸਾਹਿਬ ਦਾ ਮੈਨੂੰ ਟੈਨਸ਼ਨ ਸੀ ਜਿਹੜੀ ਉਹਨਾਂ ਦੀ, ਉਹ ਖਤਮ ਹੋ ਗਈ। ਹੁਣ ਆਪਣਾ ਥੋੜ੍ਹਾ ਬਹੁਤ ਉਹ ਆਪ ਹੋ ਜਾਣਗੇ, ਚਲੋ ਬਾਹਰ ਅੰਦਰ ਵੀ ਜਾ ਆਉਣਗੇ, ਕਿਉਂਕਿ ਬਾਹਰ ਬੈਠੇ ਘਰ ਬੈਠੇ ਬੈਠੇ ਨਾ ਬੰਦਾ ਅੱਕ ਜਾਂਦਾ। ਚਲੋ ਇਹ ਵੀ ਬਾਹਰ ਰੋਡ ਤੱਕ ਗੇੜਾ ਦੇ ਹੀ ਸਕਦੇ ਨੇ ਹੈ ਨਾ, ਜ਼ਿਆਦਾ ਤਾਂ ਨਹੀਂ ਚਲੋ। ਅਤੇ ਕੁਛ ਸਮਾਨ ਹੋਰ ਵੀ ਲੈਣਾ ਸੀਗਾ, ਜਿਵੇਂ ਕਿ ਮੇਰੇ ਨਾ ਗਲਾਸ ਸੀਗੇ ਜਿਹੜੇ ਸਕੰਜਵੀ ਵਾਲੇ, ਜਾਂ ਮਤਲਬ ਕਿ ਆਪਾਂ ਉੱਦਾਂ ਕੋਲਡ ਡਰਿੰਕ ਵਗੈਰਾ ਦਿੰਦੇ ਹਾਂ ਪਾ ਕੇ।
ਉਹ ਬਿਲਕੁਲ ਹੀ ਟੁੱਟ ਕੇ <laughs> ਰਹੇ ਨਹੀਂ ਹੈਗੇ, ਦੋ ਚਾਰ ਨੇ ਉਹ ਵੀ ਅੱਡ ਉੱਡ ਜੇ ਦੇ ਨੇਗੇ, ਉਹ ਲੈਣੇ ਸੀ। ਪਰ ਕਲੇਰ ਸਾਹਿਬ ਕਹਿੰਦੇ ਨਹੀਂ ਵੀ ਹੁਣ ਮੈਂ ਠੀਕ ਆ ਅਤੇ ਆਪਾਂ ਆਲਰੇਡੀ ਪਹਿਲਾਂ ਹੀ ਲੇਟ ਹੋ ਗਏ। ਕਹਿੰਦੇ ਵੀ ਹੁਣ ਠੀਕ ਆ, ਜਾਣੀ ਕਿ ਜਿਵੇਂ ਆਪਾਂ ਇੱਕ ਦਿਨ ਫੇਰ ਆ ਜਾਵਾਂਗੇ, ਵੀ ਉਸ ਦਿਨ ਜਿਹੜਾ ਸਮਾਨ ਲੈਣਾ ਤੂੰ ਲੈ ਲਈ। ਮੈਂ ਕਿਹਾ ਚਲੋ ਇਹ ਵੀ ਠੀਕ ਆ, ਵੀ ਬਾਅਦ ਦੇ ਵਿੱਚ ਆ ਜਾਂਗੇ, ਹੈ ਨਾ, ਕੋਈ ਪ੍ਰੋਬਲਮ ਨਹੀਂ ਹੈਗੀ। ਕਿਉਂਕਿ ਹੋ ਵੀ ਅਸੀਂ ਲੇਟ ਗਏ ਸੀ। ਮੇਰਾ ਥੋੜ੍ਹਾ ਬੈਂਕ ਦਾ ਕੰਮ ਇੰਨਾ ਕੁ ਜ਼ਿਆਦਾ ਅੜਿਆ ਹੋਇਆ ਸੀਗਾ, ਮਤਲਬ ਅੜਿਆ ਵੀ ਨਹੀਂ ਕਹਿ ਸਕਦੇ, ਮੈਂ ਤੋਂ ਕਰਵਾਇਆ ਹੀ ਨਹੀਂ ਗਿਆ, ਕਿਉਂਕਿ ਉਹਦੇ ਲਈ ਇੱਕ ਘੰਟਾ ਸਾਨੂੰ ਲੱਗ ਗਿਆ ਜਿਹੜਾ। ਸੁਨਾਮ ਤੋਂ ਚੀਮੇ ਗਏ, ਫਿਰ ਸੁਨਾਮ ਆਏ, ਇੰਨਾ ਸਾਨੂੰ ਜ਼ਿਆਦਾ ਮਤਲਬ ਕਿ ਉੱਥੇ ਹੀ ਟਾਈਮ ਲੱਗ ਗਿਆ। ਚਲੋ ਇਹ ਵੀ ਕੰਮ ਮੇਰੇ ਜਿਹੜੇ ਅੱਜ ਹੋਣੇ ਸੀ ਸਾਰੇ ਹੋ ਗਏ, ਹੈ ਨਾ, ਵਧੀਆ ਹੋ ਗਿਆ। ਚਲੋ ਹੁਣ ਘਰ ਤੋਂ ਨਿਕਲੇ ਸੀ, ਰੋਜ਼ ਰੋਜ਼ ਇੰਨੀ ਗਰਮੀ ਦੇ ਵਿੱਚ ਨਿਕਲਿਆ ਵੀ ਨਹੀਂ ਜਾਂਦਾ ਘਰ ਤੋਂ ਬਾਹਰ, ਹੈ ਨਾ, ਜਾਇਆ ਵੀ ਨਹੀਂ ਜਾਂਦਾ ਹੈਗਾ। ਚਲੋ ਜੀ, ਇੱਥੇ ਬਸ ਆਪਾਂ ਕੌਫੀ ਪੀਵਾਂਗੇ, ਬੱਚੇ ਵੀ ਅੰਦਰ ਉਡੀਕ ਕਰ ਰਹੇ ਨੇ ਕੌਫੀ ਦੀ। ਉਸ ਤੋਂ ਪਹਿਲਾਂ ਚਾਹ ਵੀ ਪੀ ਲਈ ਸੀ। ਇਹ ਟਾਈਮ ਸ਼ਾਇਦ ਇੱਥੇ 5:30 ਦਾ ਗਾ। ਚੇਂਜ ਵੀ ਨਹੀਂ ਕੀਤੇ ਸੀ ਕੱਪੜੇ। ਖਾਣਾ ਖੁਣਾ ਖਾ ਕੇ ਉਸ ਤੋਂ ਬਾਅਦ ਅੱਧਾ ਕੁ ਘੰਟਾ ਬਾਅਦ ਰੈਸਟ ਕੀਤੀ। ਰੈਸਟ ਕਰਨ ਤੋਂ ਬਾਅਦ, ਕਿਉਂਕਿ ਪਹਿਲਾਂ ਨਾ ਖਾਣਾ ਖਾ ਕੇ ਪਿੰਦਰ ਸੌਂ ਗਿਆ ਸੀਗਾ, ਲੰਚ ਕਰਕੇ ਆਪਣਾ ਸੌਂ ਗਿਆ ਸੀਗਾ। ਉਹ ਕਹਿੰਦਾ ਮੈਂ ਚਾਹ ਬਾਅਦ 'ਚ ਪੀਊਂ। ਫਿਰ ਮੈਨੂੰ ਇਹ ਸੀ ਵੀ ਹੁਣ ਖਰਾਬ ਹੋ ਜੂ। ਆਈ ਸੀ ਮੈਂ ਚਾਹ ਬਣਾਉਣ, ਪਰ ਸਣੀ ਕਹਿੰਦਾ ਮੰਮੀ ਕੌਫੀ ਪੀਣੀ ਹੈ। ਮੈਂ ਕਿਹਾ ਚੱਲ ਕੋਈ ਨਾ ਵੀ ਕੌਫੀ ਬਣਾ ਦਿੰਦੇ ਹਾਂ। ਬਾਕੀ ਚਲੋ ਬੱਚਿਆਂ ਨੂੰ ਜੋ ਪਸੰਦ ਆ, ਹੈ ਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਬਣਾ ਦਿੰਦੇ ਹਾਂ, ਦੁੱਧ ਆਪਾਂ ਸ਼ਾਮ ਨੂੰ ਹੋਰ ਲੈ ਲਾਂਗੇ। ਲਓ ਜੀ, ਇੱਥੇ ਕੌਫੀ ਜਿਹੜਾ ਦੁੱਧ ਸੀਗਾ ਉਹ ਰੱਖਤਾ ਆਪਾਂ, ਇਹਦੇ ਵਿੱਚ ਪਾਤੀ ਸੀਗੀ ਚੀਨੀ, ਗਰਮ ਕਰ ਲਵਾਂਗੇ, ਕੱਚਾ ਹੀ ਦੁੱਧ ਸੀਗਾ ਇਹ। ਉਸ ਤੋਂ ਬਾਅਦ ਇਹਦੇ ਵਿੱਚ ਦੇਖੋ ਦੁੱਧ ਉਬਾਲ ਆਉਣ ਤੋਂ ਬਾਅਦ ਦੁੱਧ ਨੂੰ ਇਹਦੇ ਵਿੱਚ ਮੈਂ ਮਿਕਸ ਕਰ ਰਹੀ ਹਾਂ ਕੌਫੀ। ਮੈਂ ਇਸੇ ਤਰ੍ਹਾਂ ਬਣਾਉਣੀ, ਜੇ ਤੁਸੀਂ ਕਿਸੇ ਹੋਰ ਤਰੀਕੇ ਨਾਲ ਬਣਾਉਣੇ ਤਾਂ ਮੈਨੂੰ ਦੱਸਿਓ, ਹੈ ਨਾ, ਪਰ ਮੈਂ ਇਸੇ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਹਾਂ ਜਿਹੜੀ ਹੌਟ ਕੌਫੀ, ਜਾਣੀ ਕਿ ਗਰਮ ਗਰਮ ਕੌਫੀ ਇਸ ਤਰ੍ਹਾਂ ਹੀ ਬਣਾਉਣੀ ਹੁੰਦੀ ਹੈ, ਨਾ। ਵੈਸੇ ਜਿਹੜੀ ਕੋਲਡ ਕੌਫੀ ਉਹ ਕਾਫੀ ਵਾਰ ਸ਼ੇਅਰ ਕੀਤੀ ਹੋਈ ਤੁਹਾਡੇ ਨਾਲ। ਜ਼ਿਆਦਾਤਰ ਗਰਮੀਆਂ ਦੇ ਵਿੱਚ ਮੈਂ ਪੀਂਦੀ ਹੁੰਦੀ ਹਾਂ ਕੋਲਡ ਕੌਫੀ ਉਹ, ਪਰ ਕਈ ਵਾਰ ਹੁੰਦਾ ਹੈ ਨਾ ਬੱਚਿਆਂ ਦੀ ਡਿਮਾਂਡ ਹੁੰਦੀ ਆ ਵੀ ਮਤਲਬ ਕਿ ਗਰਮ ਕੌਫੀ ਪੀਣੀ ਹੈ, ਹੈ ਨਾ। ਅਤੇ ਸਨੀ ਨੂੰ ਹੁੰਦਾ ਖਾਸ ਕਰਕੇ ਜ਼ਿਆਦਾਤਰ ਤਾਂ, ਪਿੰਦਰ ਚਲੋ ਘੱਟ, ਉਹਨੂੰ ਮੈਗੀ ਵਗੈਰਾ ਦਾ ਰਹਿੰਦਾ ਜ਼ਿਆਦਾ। ਅਤੇ ਇੱਕ ਹੁੰਦੀ ਆ ਨਾ ਚੋਇਸ ਆਪਣੀ ਆਪਣੀ, ਬੱਚਿਆਂ ਦੀ ਡਿਮਾਂਡਾਂ ਨੇ ਜਿਹੜੀਆਂ ਅੱਡ ਅੱਡ ਹੀ ਹੁੰਦੀਆਂ ਨੇ। ਕੋਈ ਇੱਕ ਨੂੰ ਕੋਈ ਸਬਜ਼ੀ ਕਿਸੇ ਨੂੰ ਪਸੰਦ ਆ, ਇੱਕ ਬੱਚੇ ਨੂੰ ਪਸੰਦ ਨਹੀਂ, ਇੱਕ ਨੂੰ ਪਸੰਦ ਆ, ਇਸ ਤਰ੍ਹਾਂ ਹੋ ਜਾਂਦਾ। ਲਗਭਗ ਇਹ ਸਾਰੇ ਘਰ ਘਰ ਦੀ, ਮਤਲਬ ਕਿ ਹਰ ਇੱਕ ਘਰ ਦੀ ਕਹਾਣੀ ਹੈ ਵੀ ਹਰ ਇੱਕ ਘਰ ਦੇ ਬੱਚੇ ਨੇ, ਜੇ ਦੋ ਨੇ ਤਾਂ ਦੋਨਾਂ ਵਿੱਚੋਂ ਜਿਹੜੀ ਖਾਣੇ ਦੀ ਲਾ ਲਓ ਚੋਇਸ ਆ ਉਹ ਅਲੱਗ ਅਲੱਗ ਆ। ਕਿਸੇ ਨੂੰ ਦਾਲ ਪਸੰਦ ਆ, ਕਿਸੇ ਨੂੰ ਸਬਜ਼ੀ, ਕਿਸੇ ਨੂੰ ਮਤਲਬ ਕਿ ਸਪਾਈਸੀ ਪਸੰਦ ਆ, ਕਿਸੇ ਨੂੰ ਹਲਕਾ ਫੁਲਕਾ, ਇਸ ਤਰ੍ਹਾਂ ਹੈ ਨਾ, ਅਲੱਗ ਅਲੱਗ ਪਸੰਦ ਆ ਬੱਚਿਆਂ ਨੂੰ ਵੀ, ਹੈ ਨਾ। ਅਤੇ ਕਈਆਂ ਦੇ ਤਾਂ ਹਸਬੈਂਡ, ਮੇਰੇ ਹਸਬੈਂਡ ਵੈਸੇ ਬਹੁਤ ਠੀਕ ਨੇ ਜੀ, ਉਹ ਖਾਣ ਪੀਣ ਦੇ ਵਿੱਚ ਨਖਰੇ ਨਹੀਂ ਕਰਦੇ। ਉਹਨਾਂ ਨੂੰ ਹੁੰਦਾ ਵੀ ਜੋ ਮਰਜ਼ੀ ਉਹਨਾਂ ਨੂੰ ਬਣਾ ਕੇ ਦੇ ਦਿਓ, ਉਹ ਖਾ ਲੈਣਗੇ।
ਸਿਰਫ ਰਾਈਸ ਥੋੜ੍ਹੇ ਘੱਟ ਖਾਂਦੇ ਨੇ, ਜਿਵੇਂ ਕਿ ਮੈਂ ਪਹਿਲਾਂ ਦੱਸਿਆ। ਹੁਣ ਤਾਂ ਚਲੋ ਫਿਰ ਵੀ ਲੈ ਲੈਂਦੇ ਨੇ, ਖਾ ਲੈਂਦੇ ਨੇ, ਪਹਿਲਾਂ ਉਹ ਬਿਲਕੁਲ ਹੀ ਘੱਟ ਖਾਂਦੇ ਸੀਗੇ, ਕਿਉਂਕਿ ਹੁਣ ਥੋੜ੍ਹਾ ਉਹਨਾਂ ਨੂੰ ਇਹ ਵੀ ਹੈ ਖਾ ਕੇ ਦਰਦ ਵਗੈਰਾ ਨਹੀਂ ਹੋਇਆ ਉਹਨਾਂ ਦੀ ਜੜ੍ਹ ਵਿੱਚ, ਤਾਂ ਕਰਕੇ ਵੀ ਖਾ ਲੈਂਦੇ ਨੇ। ਜਿਹੜੇ ਬਾਸਮਤੀ ਉਬਾਲੇ ਹੋਏ ਜਾਂ ਚੌਲ ਹੁੰਦੇ ਨੇ, ਇਹਨਾਂ ਕਰਕੇ ਥੋੜ੍ਹਾ ਜਿਹਾ ਬੈ ਵਗੈਰਾ ਘੱਟ ਜਾਂਦੀ ਹੈ ਨਾ, ਜਿਹੜੇ ਉਬਲੇ ਹੁੰਦੇ ਨੇ ਇਹਦਾ ਪਾਣੀ ਨਿਕਲਿਆ ਹੁੰਦਾ ਤਾਂ ਉਹ ਥੋੜ੍ਹਾ ਫਰਕ ਹੋ ਜਾਂਦਾ, ਤਾਂ ਕਰਕੇ ਉਹ ਇੱਕ ਦੋ ਵਾਰ ਹੁਣ ਉਹਨਾਂ ਨੇ ਖਾ ਲਏ। ਅਤੇ ਚਲੋ ਜੀ, ਕੌਫੀ ਵੀ ਇੱਥੇ ਗੱਲਾਂ ਗੱਲਾਂ 'ਚ ਬਣ ਕੇ ਹੋ ਗਈ ਤਿਆਰ ਅਤੇ ਲੈ ਕੇ ਚੱਲਦੇ ਅੰਦਰ ਬੈਠ ਕੇ ਪੀਂਦੇ ਹਾਂ ਕੌਫੀ, ਫਿਰ ਆਪਾਂ ਕਰਦੇ ਹਾਂ ਸ਼ਾਮ ਦੇ ਖਾਣੇ ਦੀ ਤਿਆਰੀ। ਅੱਜ ਸ਼ਾਮ ਨੂੰ ਕੱਪੜੇ ਵੀ ਵਾਸ਼ ਹੋਣਗੇ, ਕਿਉਂਕਿ ਅੱਜ ਸੁਬਾਹ ਚਲੇ ਗਏ ਸੀ ਅਸੀਂ, ਖਾਣਾ ਖੂਣਾ ਖਾ ਕੇ ਚਲੇ ਗਏ ਸੀ ਕਿ ਅਸੀਂ 9:45 ਦੇ ਟਾਈਮ, ਸ਼ਾਇਦ ਪਤਾ ਨਹੀਂ 10 ਵਜੇ ਸੀ ਕਿ ਮੇਰੇ ਯਾਦ ਨਹੀਂ, ਇੰਨੇ ਕੁ ਟਾਈਮ ਹੀ ਚਲੇ ਗਏ ਸੀ, 9:45 ਜਾਂ 10 ਦਾ ਹੀ ਟਾਈਮ ਸੀਗਾ। ਅਤੇ ਇੰਨਾ ਕੁ ਸ਼ੁਕਰ ਆ ਵੀ ਖਾ ਕੇ ਵਗ ਗਏ ਸੀ ਘਰ ਤੋਂ। ਮੈਂ ਇਹਨਾਂ ਨੂੰ ਇਹ ਕਿਹਾ ਵੀ ਖਾ ਲਓ, ਇਹ ਕਹਿੰਦੇ ਵੀ ਹੁਣੀ, ਮੈਂ ਕਿਹਾ ਨਹੀਂ ਵੀ ਖਾ ਕੇ ਜਾਓ, ਫਿਰ ਟਾਈਮ ਵੀ ਲੱਗ ਸਕਦਾ। ਪਰ ਉਹੀ ਹੋਇਆ, ਡਾਕਟਰ ਸਾਹਿਬ ਵੀ ਅੱਜ ਬਿਜੀ ਸੀਗੇ, ਕਿਉਂਕਿ ਅਸੀਂ ਫੋਨ ਕਾਲ ਉਹਨਾਂ ਨੂੰ ਕੀਤੀ ਨਹੀਂ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਮਿਲ ਜਾਣਗੇ, ਕਿਉਂਕਿ ਸੋਮਵਾਰ ਅਤੇ ਵੀਰਵਾਰ ਉਹਨਾਂ ਦਾ ਆਪਰੇਸ਼ਨ ਦਾ ਹੁੰਦਾ 2 ਦਿਨ। ਸਾਨੂੰ ਇਹ ਸੀ ਵੀ ਚਲੋ ਅੱਜ ਤਾਂ ਮਿਲ ਹੀ ਜਾਣਗੇ ਹੈ ਨਾ। ਚਲੋ ਜੀ, ਕਹਿੰਦੇ ਹੁੰਦੇ ਨੇ ਦੇਰ ਆਏ ਦਰੁਸਤ ਆਏ, ਚਲੋ ਲੇਟ ਹੀ ਸਹੀ ਪਰ ਆਪਣਾ ਕੰਮ ਸੀ ਜਿਹੜਾ ਹੋ ਗਿਆ। ਹੁਣ 10 ਦਿਨਾਂ ਦੀ ਦਵਾਈ ਜਿਹੜੀ ਦਿੱਤੀ ਡਾਕਟਰ ਸਾਹਿਬ ਨੇ ਕਲੇਰ ਸਾਹਿਬ ਨੂੰ, ਅਤੇ 10 ਦਿਨਾਂ ਬਾਅਦ ਫਿਰ ਦਿਖਾ ਕੇ ਆਉਣਾ। ਵੈਸੇ ਬਿਲਕੁਲ ਠੀਕ ਨੇ, ਹੁਣ ਕੋਈ ਪ੍ਰੋਬਲਮ ਨਹੀਂ। ਹੁਣ ਜਲਦੀ ਕਲੇਰ ਸਾਹਿਬ ਆਪਣਾ 1 ਮਹੀਨੇ ਦੀ ਰੈਸਟ ਤੋਂ ਬਾਅਦ ਕੰਮ ਜਿਹੜਾ ਆਪਣਾ ਸਾਂਭ ਲੈਣਗੇ, ਕਿਉਂਕਿ ਜ਼ਿਆਦਾ ਤਾਂ ਚਲੋ ਹੁੰਦਾ ਨਹੀਂ, ਡਰਾਈਵਰ ਵਗੈਰਾ ਰੱਖੇ ਹੋਏ ਨੇ, ਪਰ ਇਹ ਹੈ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਚਲੋ ਨਾਲ ਜਾਣਾ ਐ ਹੋ ਜਾਂਦਾ, ਥੋੜ੍ਹਾ ਵੀ ਉਹ ਹੋ ਜਾਊਗਾ ਹੈ ਨਾ, ਮਤਲਬ ਆਪਣੇ ਕੰਮ ਦਾ ਧਿਆਨ ਰੱਖ ਸਕਣਗੇ ਉਹ ਹੈ ਨਾ। ਬੱਚਿਆਂ ਦਾ ਵੀ ਕਿੰਨੇ ਬੱਚੇ ਨੇ, ਇਹ ਵੀ ਟੈਨਸ਼ਨ ਹੋ ਜਾਂਦੀ ਜੀ ਬੈਠਿਆਂ ਨੂੰ। ਰੋਜ਼ ਡੇਲੀ ਪੁੱਛਦੇ ਨੇ, ਕਨੈਕਟਰ ਨੂੰ ਵੀ ਪੁੱਛਦੇ ਆ, ਪਿੰਦਰ ਨੂੰ ਵੀ ਕਿੰਨੇ ਬੱਚੇ ਅੱਜ, ਕਿੰਨੇ ਚੜ੍ਹੇ ਆ, ਸਾਰਾ ਪੁੱਛਦੇ ਨੇ।
ਮੈਂ ਇਹ ਭਰੋਸਾ ਦਿਵਾਉਂਦਾ ਹਾਂ। ਭਾਜਪਾ ਨੇ ਆਖਿਆ, ਆਪ ਨੇ ਧੋਖਾ ਕੀਤਾ ਏ, ਇਸੇ ਕਰਕੇ ਸ਼ੀਤਲ ਅੰਗੁਰਾਲ ਨੂੰ ਆਪ ਨੂੰ ਛੱਡਣਾ ਪੈ ਗਿਆ, ਇਸੇ ਕਰਕੇ ਵਿਧਾਇਕੀ ਛੱਡਣੀ ਪੈ ਗਈ, ਇਸ ਕਰਕੇ ਆਪ ਨੂੰ ਨਹੀਂ ਭਾਜਪਾ ਨੂੰ ਵੋਟਾਂ ਪਾਇਓ, ਫਾਇਦਾ ਹੋਵੇਗਾ।
ਬੱਚੇ ਗਿਣਿਓ ਵੈਨ ਦੇ ਵਿੱਚ ਕਿੰਨੇ ਆ, ਬੱਸ ਦੇ ਵਿੱਚ ਬੱਚੇ ਗਿਣਿਓ ਕਿੰਨੇ ਆ ਹੈ ਨਾ। ਇਸ ਤਰ੍ਹਾਂ ਕਰਕੇ ਉਹਨਾਂ ਦਾ ਡੇਲੀ ਪੁੱਛਦੇ ਨੇ ਉਹ ਹੈ ਨਾ। ਟੈਨਸ਼ਨ ਤਾਂ ਦੇਖੋ ਹੁਣ ਆਪਣੇ ਕੰਮ ਦੀ ਹੁੰਦੀ ਹੋਈ ਆ ਹੈ ਨਾ, ਵੀ ਕਿਤੇ ਬੱਚੇ ਨਾ ਘੱਟ ਜਾਣ, ਕਿਉਂਕਿ ਇੱਕ ਆਪ ਤੋਂ ਉਹ ਬਹੁਤ ਜ਼ਿਆਦਾ ਮਤਲਬ ਕਿ ਇਹਨਾਂ ਦਾ ਸੁਭਾਅ, ਜਿਵੇਂ ਕਿ ਤੁਹਾਨੂੰ ਦੱਸਿਆ, ਬਹੁਤ ਜ਼ਿਆਦਾ ਨਿੱਘਾ ਸੁਭਾਅ ਹੈ ਇਹਨਾਂ ਦਾ, ਹਰ ਇੱਕ ਨਾਲ ਪਿਆਰ ਨਾਲ, ਬੱਚੇ ਵੀ ਇਹਨਾਂ ਦਾ ਬਹੁਤ ਕਰਦੇ ਨੇ।
ਕੇਂਦਰ ਦੇ ਵਿੱਚ ਸਰਕਾਰ ਸਾਡੀ ਹੈ। ਕਾਂਗਰਸ ਨੇ ਆਖਿਆ, ਦੋਵਾਂ ਨੂੰ ਛੱਡੋ, ਇਹ ਤਾਂ ਦਲ ਬਦਲੂ ਹਨ। ਮਹਿੰਦਰ ਭਗਤ ਵੀ ਭਾਜਪਾ ਦੇ ਵਿੱਚੋਂ ਆਏ ਨੇ ਅਤੇ ਸ਼ੀਤਲ ਅੰਗੁਰਾਲ ਅਤੇ ਭਾਜਪਾ ਫਿਰ ਆਪ ਫਿਰ ਭਾਜਪਾ ਨਾਲ ਚੋਣ ਲੜ ਰਹੇ ਨੇ।
ਇਹਨਾਂ ਨੂੰ ਇਹ ਟੈਨਸ਼ਨ ਹੁੰਦੀ ਹੈ ਵੀ ਕਈ ਵਾਰ ਪਿੰਦਰ ਜਾਂ ਕੋਈ ਹੋਰ ਬੱਚਿਆਂ ਨੂੰ ਨਾ, ਕਿਉਂਕਿ ਬੱਚੇ ਦੇਖੋ ਅੱਜ ਕੱਲ੍ਹ ਬੱਚੇ ਵੀ ਸ਼ਰਾਰਤੀ ਨੇ, ਥੋੜ੍ਹੀ ਬੱਚੇ ਵੀ ਸ਼ਰਾਰਤ ਕਰਦੇ ਨੇਗੇ, ਪਰ ਇਹਨਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਨਾ, ਫਿਰ ਘੂਰਨਾ ਵੀ ਪੈਂਦਾ ਬੱਚਿਆਂ ਨੂੰ।
ਦੋਵਾਂ ਨੂੰ ਵੋਟਾਂ ਨਾ ਪਾਇਓ, ਕਾਂਗਰਸ ਪਾਰਟੀ ਉਮੀਦਵਾਰ ਤੁਸੀਂ ਮਹਿੰਦਰ ਭਗਤ ਨੂੰ ਵੋਟਾਂ ਪਾਇਓ, ਉਹ ਜ਼ਮੀਨੀ ਪੱਧਰ ਦੇ ਆਗੂ ਹਨ ਅਤੇ ਦਲ ਬਦਲੂ ਵੀ ਨਹੀਂ, ਜਲੰਧਰ ਦੇ ਹੀ ਵਸਨੀਕ ਹਨ, ਭਾਸ਼ਣ ਜ਼ਰੂਰੀ ਹੋਵੇਗਾ, ਉਹ ਰੱਜ ਕੇ ਗੱਲਬਾਤ ਕਰਨਗੇ।
ਦੇਖੋ ਨਾ, ਕਈ ਵਾਰ ਨਾ ਬੱਚੇ ਇੱਦਾਂ ਜਿੱਦ ਕਰਦੇ ਨੇ ਵੀ ਟਾਕੀ ਦੇ ਵਿੱਚ ਖੜ੍ਹ ਗਏ ਤਾਂ ਇੱਕ ਸਾਈਡ ਹੋਣਾ ਨੀਗਾ, ਤਾਂ ਉਹਨਾਂ ਨੂੰ ਥੋੜ੍ਹਾ ਘੂਰਨਾ ਵੀ ਪੈਂਦਾ। ਫਿਰ ਇਹ ਹੋ ਜਾਂਦਾ ਵੀ ਬੱਚਿਆਂ ਦੇ ਅੱਜ ਕੱਲ੍ਹ ਮਾਂ ਬਾਪ ਨੇ ਜਿਹੜੇ ਉਹ ਆਪਣੇ ਬੱਚਿਆਂ ਦੀ ਜ਼ਿਆਦਾ ਸੁਣਦੇ ਨੇ, ਅਤੇ ਜਿਹੜੇ ਸਮਝਦਾਰ ਬੰਦੇ ਦੀ ਬਿਲਕੁਲ ਨਹੀਂ ਸੁਣਦੇ।
ਇਹ ਕੇਂਦਰ ਦੇ ਲੋਕਾਂ ਨਾਲ ਨੇੜਲਾ ਹੈ। ਕਾਂਗਰਸ ਪਾਰਟੀ ਨੇ ਜਲੰਧਰ ਪੱਛਮੀ ਦੇ ਲੋਕਾਂ ਨੂੰ ਬਹੁਤ ਮੰਗਾਂ ਕੀਤੀਆਂ ਨੇ, ਇਸ ਲਈ ਅਖੀਰਲਾ ਕਿੰਨਾ ਭਾਸ਼ਣ ਹੋਵੇਗਾ, ਮੇਰਾ ਮਨੋਰਥ ਪੂਰਾ ਹੋਣਗੇ, ਉਦੋਂ ਹੀ ਆਊਗਾ।
ਮਤਲਬ ਕਿ ਜਿਵੇਂ ਹੁਣ ਚਲੋ ਸਿਆਣੇ ਬੰਦੇ ਦੀ ਤਾਂ ਗੱਲ ਨੂੰ ਉਹ ਕਰ ਜਾਂਦੇ ਨੇ, ਆਪਣੇ ਬੱਚਿਆਂ ਦੀ ਗੱਲ ਨੂੰ ਜ਼ਿਆਦਾ ਸੁਣਦੇ ਨੇ ਅੱਜ ਕੱਲ੍ਹ ਮਾਂ ਬਾਪ। ਮੈਂ ਇਹ ਨਹੀਂ ਕਹਿੰਦੀ ਵੀ ਮਾਂ ਬਾਪ ਨੇ ਜਿਹੜੇ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਦੇ, ਉਹਨਾਂ ਦਾ ਪਿਆਰ ਹੀ ਹੁੰਦਾ ਅਤੇ ਆਪਣੇ ਬੱਚਿਆਂ ਨੂੰ ਝਿੜਕਣ, ਪਰ ਕਈ ਵਾਰ ਬੱਚੇ ਗਲਤੀ ਕਰਦੇ ਨੇ ਤਾਂ ਉਹਨਾਂ ਦਾ ਕੁਛ ਜੇ ਦੂਸਰਾ ਉਹਨਾਂ ਨੂੰ ਕੋਈ ਝਿੜਕ ਵੀ ਦਊਗਾ ਹੈ ਨਾ, ਜੇ ਉਹ ਕੋਈ ਗਲਤੀ ਕਰਦੇ ਨੇ ਤਾਂ ਉਹਨਾਂ ਦਾ ਕੁਛ ਵੀ ਮਤਲਬ ਕਿ ਨਹੀਂ ਜਾਂਦਾ।
ਮਹਿੰਦਰ ਨੇ ਕਿਹਾ।
ਚਲੋ ਉਹ ਹੁੰਦਾ ਵੀ ਚੰਗੇ ਰਾਹ ਹੀ ਪਾਉਂਦਾ ਹੁੰਦਾ ਹੈ ਨਾ ਕੋਈ ਵੀ ਆ। ਇਸ ਤਰ੍ਹਾਂ ਕਰਕੇ ਆਪਣੇ ਆਪਣੇ ਕੰਮਾਂ ਦੀ ਇਹਨਾਂ ਨੂੰ ਟੈਨਸ਼ਨ ਹੁੰਦੀ ਹੈਗੀ। ਅਤੇ ਚਲੋ ਪਰਮਾਤਮਾ ਜੀ ਵਾਹਿਗੁਰੂ ਜੀ ਅੱਗੇ ਠੀਕ ਕਰਨਗੇ ਸਭ ਕੁਛ। ਹੁਣ ਆਪਣਾ ਇਹ ਕੰਮ ਸਾਂਭ ਲੈਣਗੇ 1 ਮਹੀਨੇ ਦੀ ਰੈਸਟ ਤੋਂ ਬਾਅਦ।
ਲਓ ਜੀ, ਕੌਫੀ ਪੀਣ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਕੁਛ ਕਲੇਰ ਸਾਹਿਬ ਨਾਲ ਗੱਲਾਂ ਵੀ ਕਰ ਰਹੀ ਸੀਗੀ ਤੇ ਇੱਥੇ ਲਸਣ ਸਿੱਲ ਰਹੀ ਸੀ ਸਬਜ਼ੀ ਲਈ। ਉਸ ਤੋਂ ਬਾਅਦ ਇੱਥੇ ਸ਼ਾਇਦ ਕੱਪੜੇ ਮੈਂ ਮਸ਼ੀਨ ਦੇ ਵਿੱਚ ਪਾਤੇ ਸੀਗੇ, ਮਸ਼ੀਨ ਲਾਤੀ ਸੀਗੀ ਵੀ ਕੱਪੜੇ ਵਾਸ਼ ਹੋ ਜਾਣਗੇ ਤੇ ਮੈਂ ਆਪਣਾ ਸਬਜ਼ੀ ਦੀ ਵੀ ਤਿਆਰੀ ਕਰ ਲੂੰਗੀ। ਤੇ ਨਾਲ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਅੱਜ ਥੋੜ੍ਹਾ ਜਿਹਾ ਪਲਾਂਟ ਦਾ ਵੀ ਕੰਮ ਆਪਣਾ ਮੈਂ ਕੀਤਾ ਸੀ। 2-3 ਪਲਾਂਟ ਮੈਂ ਅੱਜ ਰੀਪੋਟ ਹੀ ਕੀਤੇ ਸੀਗੇ, ਕਿਉਂਕਿ ਉਹਨਾਂ ਦੇ ਜਿਹੜੇ ਪੋਟ ਸੀ ਉਹ ਟੁੱਟ ਚੁੱਕੇ ਸੀ, ਉਹਨਾਂ ਨੂੰ ਰੀਪੋਟ ਵੀ ਕਰੂੰਗੀ। ਤੇ ਇੱਥੇ ਬਸ ਥੋੜ੍ਹੀ ਦੇਰ ਬੈਠ ਗਈ ਸੀ, ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਆਪਣੇ ਕੱਪੜੇ ਵੀ ਚੇਂਜ ਕਰ ਲੂੰਗੀ ਤੇ ਨਾਲ ਦੀ ਨਾਲ ਆਪਣੇ ਜਿਹੜੇ ਕੰਮ ਨੇ ਉਹ ਹੋ ਜਾਣਗੇ, ਹੈ ਨਾ, ਸ਼ਾਮ ਦੇ ਟਾਈਮ। ਐਡਿਟ ਕੀਤੀ ਹੋਈ ਹੈ ਵੀਡੀਓ ਮੇਰੇ ਇਸ ਟਾਈਮ, ਮਤਲਬ ਕਿ ਜਿਹੜਾ ਤੁਸੀਂ ਕੱਲ੍ਹ ਦੇਖ ਚੁੱਕੇ ਹੋਗੇ ਉਹ ਐਡਿਟ ਸੀਗਾ ਪਰਸੋਂ, ਕਿਉਂਕਿ ਮੇਰਾ ਟਾਈਮ 'ਤੇ ਵੀਡੀਓ ਸ਼ਾਇਦ ਅਪਲੋਡ ਨਹੀਂ ਹੋ ਪਾਇਆ, ਤਾਂ ਕਰਕੇ ਫਿਰ ਮੈਂ ਵੀਡੀਓ ਪਬਲਿਸ਼ ਕੀਤਾ। ਸੁਬਾਹ ਜਾ ਕੇ ਅਪਲੋਡ ਹੋਇਆਗਾ 4 ਵਜੇ, ਸੁਬਾਹ ਦੀ 4 ਵਜੇ ਅਪਲੋਡ ਹੋਇਆ ਵੀਡੀਓ। ਉਸ ਟਾਈਮ ਨਾ ਉੱਧਰ ਨਾ ਇੱਧਰ ਦਾ ਟਾਈਮ ਸੀਗਾ। ਮੈਂ ਕਿਹਾ ਚਲੋ ਫਿਰ ਪਰਸੋਂ ਮੇਰਾ ਕੋਈ ਬਲੌਗ ਗਿਆ ਨਹੀਂ, ਜੋ ਕਿ ਤੁਸੀਂ ਕੱਲ੍ਹ ਦੇਖ ਚੁੱਕੇ ਹੋ ਤੇ ਕੱਲ੍ਹ ਦੇਖ ਚੁੱਕੇ ਹੋ, ਕੱਲ੍ਹ ਵਾਲਾ ਕੋਈ ਜਿਹੜਾ ਪਰਸੋਂ ਜਾਣਾ ਸੀ ਉਹ ਕੱਲ੍ਹ ਦੇਖਿਆ ਤੁਸੀਂ, ਹੈ ਨਾ, ਇਸ ਤਰ੍ਹਾਂ ਕਰਕੇ ਹੋ ਗਿਆ। ਚਲੋ ਜੀ, ਇੱਥੇ ਲਸਣ ਵਗੈਰਾ ਛਿੱਲ ਕੇ ਚੱਲਦੇ ਹਾਂ ਹੁਣ ਆਪਾਂ ਬਾਹਰ। ਤੇ ਇੱਥੇ ਕਲੇਰ ਸਾਹਿਬ ਨੂੰ ਪਤਾ ਨਹੀਂ ਹੱਸ ਹੱਸ ਕੇ ਕੁਛ ਕਹਿ ਰਹੀ ਸੀ ਉਹਨਾਂ ਨੂੰ ਮੈਂ, ਬਸ ਚੱਲਦੇ ਰਹਿੰਦੇ ਜਿੱਦਾਂ ਨੋਕ ਝੋਕ ਚੱਲਦੀ ਰਹਿੰਦੀ ਹੈ ਪਤੀ ਪਤਨੀ ਦੀ ਵੀ। ਤੇ ਲਓ ਜੀ, ਉਸ ਤੋਂ ਬਾਅਦ ਇੱਥੇ ਬਾਹਰ ਆ ਗਈ ਸੀਗੀ ਮੈਂ, ਬਾਹਰ ਲੱਗੀ ਸੀਗੀ ਮੈਂ। ਇੱਥੇ ਆ ਦੇਖੋ, ਇਹ ਗਮਲਾ ਬਿਲਕੁਲ ਹੀ ਟੁੱਟ ਚੁੱਕਿਆ ਤੇ ਤਾਰਾਂ ਨਾਲ ਬੰਨ੍ਹ ਬੰਨ੍ਹ ਕੇ ਖੜਾਇਆ ਹੋਇਆ ਸੀ। ਆਹ ਦੋ ਗਮਲੇ ਮੇਰੇ ਕੋਲ, ਇਹਦੇ ਵਿੱਚ ਇੱਕ ਲੱਗੀ ਹੋਈ ਸੀ, ਇਹ ਪਤਾ ਨਹੀਂ ਕੀ ਨਾਮ ਭੁੱਲ ਗਈ ਮੈਂ ਇਹਦਾ, ਰੇਨ ਲਿਲੀ ਨਹੀਂ ਹੈਗਾ ਸ਼ਾਇਦ, ਇਹਦਾ ਨਾਮ ਹੋਰ ਆ ਕੁਛ, ਮੈਂ ਭੁੱਲ ਗਈ ਨਾਮ ਵੀ। ਹੁਣ ਪਲਾਂਟ ਦੀ ਇੰਨੀ ਮਤਲਬ ਕਿ ਮੈਂ ਜ਼ਿਆਦਾ ਘਟਾ ਤੇ ਨਾ ਪਲਾਂਟ, ਤਾਂ ਕਰਕੇ ਮੈਂ ਇਹਨਾਂ ਦੇ ਨਾਮ ਵੀ ਭੁੱਲ ਗਈ ਹਾਂ। ਸ਼ਾਇਦ ਓਰੇਨ ਲਿਲੀ ਹੋਈ ਆ, ਪਤਾ ਨਹੀਂ ਇੱਦਾਂ ਦਾ ਹੀ ਨਾਮ ਇਹਦਾ, ਪਰ ਮੇਰੇ ਮਾਇੰਡ ਦੇ ਵਿੱਚ ਨਹੀਂ ਆ ਰਿਹਾ। ਤੇ ਦੇਖੋ, ਇਸ ਤਰ੍ਹਾਂ ਤਾਰਾਂ ਨਾਲ ਇਹਨੂੰ ਮੈਂ ਪੂਰਾ ਕਵਰ ਕੀਤਾ ਹੋਇਆ ਸੀ ਵੀ ਡਿੱਗੇ ਨਾ, ਨਾ, ਕਿਉਂਕਿ ਫਿਰ ਮੈਨੂੰ ਇਹ ਸੀ ਵੀ ਜੇ ਪੋਟ ਥੋੜ੍ਹੇ ਪਲਾਂਟ ਦੀਆਂ ਜੜ੍ਹਾਂ ਨੰਗੀਆਂ ਹੋ ਗਈਆਂ ਨਾ ਤਾਂ ਇਹਨੇ ਖਰਾਬ ਹੋ ਜਾਣਾ। ਬਹੁਤ ਸੋਹਣਾ ਇਹ ਅਸਪੈਰੀਗਸ ਦਾ ਪਲਾਂਟ ਨੇ ਇੰਨੀ ਜ਼ਿਆਦਾ ਵਧੀਆ ਗਰੋਥ ਕੀਤੀ ਹੋਈ ਸੀ ਤੇ ਪੋਟ ਸੀ ਜਿਹੜਾ ਬਿਲਕੁਲ ਵੀ ਫੁੱਟਣ ਵਾਲਾ ਨਹੀਂ ਸੀ, ਇੰਨਾ ਸਖਤ ਸੀ, ਮਿੱਟੀ ਦਾ ਹੀ ਸੀ, ਪੱਕੀ ਮਿੱਟੀ ਦਾ ਸੀਗਾ ਇਹ, ਮਤਲਬ ਕਿ ਪਕਾਇਆ ਹੋਇਆ ਸੀ ਵਧੀਆ, ਹੈ ਮਿੱਟੀ ਦਾ ਹੀ ਸੀਗਾ, ਪਰ ਗੱਡੀ ਦਾ ਟਾਇਰ ਵੱਜਣ ਕਰਕੇ ਟੁੱਟ ਗਿਆ, ਹੈ ਨਾ। ਤੇ ਲਓ ਜੀ, ਇਹਦੇ ਵਿੱਚ ਆਪਾਂ ਇਹਦੇ ਜਿਹੜੀਆਂ ਇਹ ਵਾਲਾ ਐਕਸਪੈਰੀਗਸ ਸੀ ਨਾ, ਇਹਦੇ ਜਿਵੇਂ ਗੰਢੇ ਆਪਾਂ ਹੁੰਦੇ ਨੇ ਨਾ ਇਸ ਤਰ੍ਹਾਂ ਨੀਚੇ ਇਹਦੇ ਉਹ ਹੁੰਦੇ ਆ, ਉਹੀ ਲੱਗਦੇ ਇੱਦਾਂ, ਇਹਨੂੰ ਡਿਵਾਈਡ ਕਰਕੇ ਲਾ ਸਕਦੇ ਹਾਂ ਇੱਕ ਪਲਾਂਟ ਤੋਂ, ਯਾਨੀ ਕਿ ਆਪਾਂ ਕਾਫੀ ਪਲਾਂਟ ਇਹਦੇ ਬਣਾ ਸਕਦੇ ਹਾਂ। ਤੇ ਸੋਹਣਾ ਵੀ ਆ, ਗਰੀਨਰੀ ਫੁੱਲ ਆ ਇਹ, ਬਹੁਤ ਸੋਹਣਾ ਪਲਾਂਟ ਲੱਗਦਾ ਜੀ, ਮਤਲਬ ਰੂਹ ਖੁਸ਼ ਹੋ ਜਾਂਦੀ ਹੈ ਇਸ ਨੂੰ ਦੇਖ ਕੇ। ਤੁਸੀਂ ਦੇਖ ਹੀ ਸਕਦੇ ਹੋ, ਕਿਉਂਕਿ ਥੋੜ੍ਹਾ ਪੋਟ ਫੁੱਟਣ ਕਰਕੇ ਵਿੱਚ ਵਿੱਚ ਥੋੜ੍ਹੇ ਜਿਹੇ ਇਹਦੇ ਜਿਹੜੇ ਸੀਗੇ ਪਲਾਂਟ ਆ ਨਾ, ਵਿੱਚੋਂ ਵਿੱਚੋਂ ਸੁੱਕ ਗਿਆ, ਪਰ ਫਿਰ ਵੀ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਿਹਾ ਹੈਗਾ, ਹੈ ਨਾ। ਤੇ ਦੋ ਗਮਲਿਆਂ ਦੇ ਵਿੱਚ ਆਪਾਂ ਇਹਨੂੰ ਰਿਪੋਰਟ ਕਰ ਦਿੱਤਾ ਡਿਵਾਈਡ ਕਰਕੇ।
ਜੋ ਕਿ ਹੁਣ ਚਲੋ ਵਧੀਆ ਚੱਲ ਪਵੇ, ਕਿਉਂਕਿ ਹੁਣ ਅੱਗੇ ਜਿਹੜੇ ਪਲਾਂਟ ਨੇ ਚੱਲ ਪੈਣਗੇ। ਹੁਣ ਸਾਵਣ ਦਾ ਮਹੀਨਾ ਜਾਣੀ ਕਿ ਸਾਉਣ ਦਾ ਜਿਹੜਾ ਸ਼ੁਰੂ ਹੋਣ ਵਾਲਾ ਹੀ ਆ, ਹੈ ਨਾ। ਤੇ ਲਓ ਜੀ, ਇਸ ਤਰ੍ਹਾਂ ਕਰਕੇ ਦੋਨੋਂ ਪੋਟ ਦੇ ਵਿੱਚ ਆਪਾਂ ਰਿਪੋਟ ਕਰਕੇ ਇਹਨਾਂ ਨੂੰ ਹੁਣ ਡਿਵਾਈਡ ਕਰਕੇ ਦੋ ਪਲਾਂਟ ਜਾਣੀ ਕਿ ਪੋਟ ਹੋਰ ਤਿਆਰ ਹੋ ਗਏ, ਹੈ ਨਾ। ਤੇ ਇਸ ਤਰ੍ਹਾਂ ਦੇਖੋ ਘਾਹ ਵੀ ਕਾਫੀ ਕੱਟਣ ਵਾਲਾ ਬਹੁਤ ਜ਼ਿਆਦਾ ਦੇਖੋ ਵਧਿਆ ਪਿਆ। ਤੇ ਇਹ ਗਮਲਾ ਵੀ ਸ਼ਾਇਦ ਤਿੜਿਆ ਹੋਇਆ, ਮੈਂ ਉਹੀ ਦੇਖ ਰਹੀ ਸੀ, ਮੈਂ ਕਿਹਾ ਵੀ ਇਹ ਵੀ ਨਾ ਟੁੱਟ ਜੇ, ਧਿਆਨ ਨਾਲ ਹੀ ਲਾਉਣਾ ਪਊਗਾ। ਜਿਹੜੀ ਮਿੱਟੀ ਇਹ ਜਿਹੜੇ ਵੱਡੇ ਪੋਟ ਦੇ ਵਿੱਚੋਂ ਨਿਕਲੀ ਸੀਗੀ, ਉਹ ਮੈਂ ਬਾਲਟੀ ਦੇ ਵਿੱਚ ਕੱਢ ਲਈ, ਕਿਉਂਕਿ ਉਹ ਜ਼ਿਆਦਾ ਗਿੱਲੀ ਸੀ ਮਿੱਟੀ ਥੋੜ੍ਹਾ ਹੀ। ਜੇ ਤੁਸੀਂ ਸਵੇਰ ਟਾਈਮ ਇਹ ਕੱਢ ਕੇ ਇਹੀ ਮਿੱਟੀ ਯੂਜ਼ ਕਰਨਾ ਚਾਹੁੰਦੇ ਹੋ ਪਹਿਲਾਂ ਵਾਲੀ, ਤਾਂ ਸਵੇਰ ਟਾਈਮ ਕੱਢ ਕੇ ਰੱਖ ਲਓ ਉਹਨੂੰ, ਮਿੱਟੀ ਨੂੰ ਥੋੜ੍ਹਾ ਜਿਹਾ ਸੁਕਾ ਲਓ, ਫੰਗੀਸਾਈਡ ਜੋ ਵੀ ਤੁਹਾਡੇ ਕੋਲ ਹੈ ਪਾਊਡਰ ਵਗੈਰਾ ਉਹ ਪਾ ਲਓ, ਹੈ ਨਾ। ਜਾਂ ਫਿਰ ਬੀਟਰੂਟ ਇੱਕ ਮਤਲਬ ਕਿ ਰੂਟਸ ਵਗੈਰਾ ਦਾ ਆਉਂਦਾ ਇਹਨਾਂ ਦਾ, ਮੈਨੂੰ ਸ਼ਾਇਦ ਭੁੱਲ ਜਾਂਦੀ ਇੱਕ ਦਾ ਨਾਮ, ਕਿਉਂਕਿ ਹੁਣ ਥੋੜ੍ਹਾ ਜਿਹਾ ਪਲਾਂਟ ਦਾ ਮੈਂ ਘਟਾਇਆ ਹੋਇਆ ਨਾ, ਤਾਂ ਕਰਕੇ ਦਿਮਾਗ ਦੇ ਵਿੱਚੋਂ ਗੱਲ ਨਿਕਲ ਜਾਂਦੀ ਆ। ਹਾਂ, ਪਾਊਡਰ ਆਉਂਦਾ ਗਾ ਇੱਕ, ਉਹ ਵੀ ਪਾ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਦਾ ਕੋਈ ਵੀ ਯੂਜ਼ ਨਹੀਂ ਕੀਤਾ ਪਾਊਡਰ ਕਦੇ ਵੀ। ਬਸ ਮੇਰੇ ਪਲਾਂਟ ਮਿੱਟੀ ਜਾਂ ਫਿਰ ਕਈ ਵਾਰ ਵਰਮੀ ਕੰਪੋਸਟ ਜਾਂ ਕੋਕੋਨਟ ਜਿਹੜਾ ਹੈ ਨਾ ਸੋਇਲ ਹੁੰਦੀ ਉਹ ਪਾ ਲੈਂਦੀ ਹਾਂ ਮੈਂ, ਬਾਕੀ ਜ਼ਿਆਦਾ ਹੋਰ ਕੁਛ ਨਹੀਂ। ਜਾਂ ਨਿੰਮ ਖਲੀ ਹੋ ਗਈ, ਜਿਵੇਂ ਕਿ ਹੁਣ ਸਾਡੇ ਨਿੰਮ ਸੀ, ਉਹਦੀ ਨਮੋਲੀਆਂ ਹੁੰਦੀਆਂ ਸੀ, ਉਹ ਇਕੱਠੀਆਂ ਕਰਕੇ ਰੱਖ ਲੈਂਦੀ ਹਾਂ। ਨਿੰਮ ਦੇ ਪੱਤੇ ਹੁੰਦੇ ਨੇ, ਉਹ ਇਕੱਠੇ ਕਰਕੇ ਰੱਖ ਲੈਂਦੀ ਹਾਂ, ਉਹਨਾਂ ਦੀ ਮੈਂ ਸੋਇਲ ਬਣਾ ਲੈਂਦੀ ਹਾਂ, ਖਾਦ ਜਾਣੀ ਕਿ, ਹੈ ਨਾ। ਉਸ ਤੋਂ ਬਾਅਦ ਜਿਹੜੇ ਇਹ ਵਾਲੇ ਸੀ, ਇਹ ਵੀ ਇੱਕ ਗੰਢੇ ਦੀ ਤਰ੍ਹਾਂ ਹੀ ਹੁੰਦੇ ਨੇ, ਬਿਲਕੁਲ ਦੇਖਣ ਨੂੰ ਐਂ ਲੱਗਦਾ ਵੀ ਗੰਢੇ ਦੀ ਉਹ ਪੌਦਾ। ਇਹ ਬਸ ਇਹ ਵਾਲੇ ਛੋਟੇ ਵਾਲਾ ਗਮਲਾ ਖਾਲੀ ਹੋ ਗਿਆ ਸੀ, ਇਹਦੇ ਵਿੱਚੋਂ ਵੀ ਇੱਕ ਪਲਾਂਟ ਜਿਹੜਾ ਮਰ ਗਿਆ, ਤੇ ਇਹ ਇਹਦੇ ਵਿੱਚ ਲਾ ਦਾਂਗੇ। ਤੇ ਚਲੋ ਜੀ, ਇੱਥੇ ਹੀ ਕਰਾਂਗੇ ਹੈ ਨਾ ਆਪਾਂ ਅੱਜ ਦਾ ਜਿਹੜਾ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੇ ਹੁੰਦੇ ਤਾਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਲਾਈਕ ਕਰਕੇ ਜਾਇਆ ਕਰੋ, ਨਿਊ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅੱਗੇ ਵੀ ਕੋਸ਼ਿਸ਼ ਕਰਾਂਗੇ ਪਲਾਂਟ ਨੂੰ ਥੋੜ੍ਹਾ ਥੋੜ੍ਹਾ ਆਪਾਂ ਹੁਣ ਜਿਹੜਾ ਗਾਰਡਨ ਦਾ ਧਿਆਨ ਰੱਖੀਏ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਇੱਧਰ ਬਿਲਕੁਲ ਵੀ ਨਹੀਂ ਕੇਅਰ ਹੁੰਦੀ। ਦਿਨ ਦੇ ਵਿੱਚ ਦੇਖੋ ਜਿਹੜੇ ਟਾਈਮ ਆਪਾਂ ਥੋੜ੍ਹਾ ਬਹੁਤਾ ਫ੍ਰੀ ਹੁੰਦੇ ਹਾਂ, ਉਸ ਟਾਈਮ ਬਾਹਰ ਨਿਕਲੇ ਹੀ ਨਹੀਂ ਜਾਂਦਾ। ਗਰਮੀ ਇੰਨੀ ਕੁ ਜ਼ਿਆਦਾ ਹੁੰਦੀ ਹੈ, ਫਿਰ ਇਹ ਟੈਨਸ਼ਨ ਹੋ ਜਾਂਦੀ ਆ ਵੀ ਬਿਮਾਰ ਹੋ ਗਏ, ਇਕੱਲੇ ਜਾਣੇ ਘਰ ਦੇ ਵਿੱਚ ਆ, ਤਾਂ ਫਿਰ ਕੌਣ ਹੈ ਨਾ ਦੇਖੂਗਾ। ਕਿਉਂਕਿ ਜੇ ਇੱਕ ਦਿਨ ਬੁਖਾਰ ਵੀ ਚੜ੍ਹ ਜੇ, ਘਰ ਦੀ ਜਿਹੜੀ ਇਕੱਲੀ ਔਰਤ ਹੁੰਦੀ ਹੈ ਨਾ, ਲੇਡੀ, ਤਾਂ ਉਹਦਾ ਖਾਣੇ ਪੀਣੇ ਦਾ ਵੀ ਬਹੁਤ ਜ਼ਿਆਦਾ ਔਖਾ ਹੁੰਦਾ, ਉਹਦੇ ਬੱਚੇ ਹਸਬੈਂਡ ਭੁੱਖਾ ਮਰ ਜੂ, ਹੈ ਨਾ, ਤਾਂ ਇਹ ਟੈਨਸ਼ਨ ਪਈ ਰਹਿੰਦੀ। ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਆਂਗੇ ਹੁਣ, ਹੈ ਨਾ, ਕਾਫੀ ਜਿਹੜਾ ਹੋ ਰਿਹਾ ਲੰਬਾ ਵੀਡੀਓ, ਤੇ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੋਰ ਪਲਾਂਟਸ ਦੀ।